ਜੀ, ਮੈਨੂੰ ਲੱਗਦਾ ਕਿ ਮੁਕੰਮਲ ਤੌਰ ਤੇ ਪੰਜਾਬ ਦੇ ਅੰਦਰ ਐਡਮਿਨਿਸਟ੍ਰੇਸ਼ਨ ਫੇਲ ਹੋ ਗਈ ਹੈ। ਡਿਪਟੀ ਕਮਿਸ਼ਨਰ ਤੇ ਐਸਐਸਪੀ ਸਾਹਿਬ, ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਸਭ ਤੋਂ ਵੱਡੀ ਤੁਹਾਡੀ ਦੋਵਾਂ ਯੰਗ ਆਫੀਸਰਾਂ ਦੀ ਨਾਕਾਮੀ ਇਹ ਹੈ ਕਿ ਦੋ ਹਲਕਿਆਂ ਦੇ ਵਿੱਚ, ਜਿੱਥੇ ਤੁਸੀਂ ਕਹਿੰਦੇ ਹੋ ਕਿ ਡੈਮੋਕ੍ਰੇਸੀ ਦਾ ਮਰਡਰ ਕਰ ਦਿੱਤਾ ਗਿਆ ਹੈ, ਕਾਗਜ਼ ਹੀ ਨਹੀਂ ਦਾਖਲ ਕਰਨ ਦਿੱਤੇ ਗਏ ਕਿ ਅਸੀਂ ਕਾਗਜ਼ ਨਹੀਂ ਦਾਖਲ ਕਰਨ ਦਿਆਂਗੇ। ਐਵੇਂ ਜ਼ੀਰੋ ਹੋਇਆ, ਲੇਕਿਨ ਜੀਰੇ ਅਸੀਂ ਸਾਰਿਆਂ ਨੇ ਰਲ ਮਿਲ ਕੇ, ਮੈਂ, ਡਿੰਪਾ ਜੀ, ਸੰਧੂ ਸਾਹਿਬ ਹਰਾਂ ਨੇ, ਜੀਰਾ ਸਾਹਿਬ ਨੇ ਰਲ ਮਿਲ ਕੇ ਕਾਗਜ਼ ਦਾਖਲ ਕਰਾ ਲਏ ਹੈ। ਉੱਥੋਂ ਦੀ ਐਵੇਂ ਆਖੀਏ, ਉਸ ਤੋਂ ਬਾਅਦ ਪੁਲਿਸ ਨੇ ਵੀ, ਐਡਮਿਨਿਸਟ੍ਰੇਸ਼ਨ ਨੇ ਵੀ ਸਾਡਾ ਸਾਥ ਦਿੱਤਾ। ਲੇਕਿਨ ਜੋ ਇੱਥੇ ਨੰਗਾ ਨਾਚ ਹੋਇਆ, ਮੈਂ ਕਿਹਾ ਕਿ ਇਹਨਾਂ ਕੁਰਸੀਆਂ ਤੇ ਤੁਸੀਂ ਲੋਕ ਬੈਠੇ ਹੋ ਔਰ ਇਹ ਕੁਰਸੀਆਂ ਦੀ ਬੜੀ ਅਹਿਮੀਅਤ ਹੈ, ਵਰਦੀ ਦੀ ਬੜੀ ਅਹਿਮੀਅਤ ਹੈ, ਲੇਕਿਨ ਅੱਜ ਡੈਮੋਕ੍ਰੇਸੀ ਦਾ ਬਹੁਤ ਵੱਡਾ ਘਾਣ ਹੋਇਆ ਸੁਖਪਾਲ ਸਿੰਘ ਜੀ ਦੇ ਹਲਕੇ ਦੇ ਵਿੱਚ ਤੇ ਪੱਟੀ ਹਲਕੇ 'ਚ ਕਿਸੇ ਨੂੰ ਕਾਗਜ਼ ਹੀ ਨਹੀਂ ਦਾਖਲ ਕਰਨ ਦਿੱਤੇ। ਨੌਸ਼ਹਿਰਾ ਦੇ ਵਿੱਚ ਗੋਲੀ ਚੱਲ ਗਈ, ਸਾਡੇ ਪੰਜ ਸੱਤ ਜਿਹੜੇ ਸਰਪੰਚ ਸੀਗੇ ਵਿਚਾਰੇ, ਕੋਈ ਕੰਧਾਂ ਟੱਪ ਗਿਆ, ਕੋਈ ਇੱਧਰ ਹੋ ਗਿਆ, ਉਹ ਕਾਗਜ਼ ਨਹੀਂ ਦਾਖਲ ਹੋਏ। ਅੱਜ ਡਿਪਟੀ ਕਮਿਸ਼ਨਰ ਨੂੰ ਮਿਲੇ। ਆਹ ਹਾਲਾਤ ਹੈ। ਇਸ ਤਰ੍ਹਾਂ ਦੇ ਪੰਜ ਚਾਰ ਬੰਦੇ ਫੱਟੜ ਹੋਏ ਹੈ ਜਿਨ੍ਹਾਂ ਦੇ ਆਹ ਹਾਲਾਤ ਕੀਤੇ ਗਏ ਆ ਔਰ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇੱਕ ਵੱਡੀ ਘਟਨਾਕ੍ਰਮ ਇਹ ਹੋਇਆ ਕਿ ਇੱਕ ਇੱਥੇ ਕੋਈ, ਉਹਦਾ ਨਾਮ ਕੀ ਹੈ ਮੁੰਡੇ ਦਾ?
ਰੋਬਨ।
ਰੋਬਿਨ ਨਾਮ ਦਾ ਵਿਅਕਤੀ ਮਾੜੀ ਮੇਘੇ ਤੋਂ ਹੈ, ਜਿਹਨੂੰ ਪੁਲਿਸ ਭਾਲ ਰਹੀ ਹੈ ਔਰ ਐਸਐਸਪੀ ਬੜਾ ਉਤਾਵਲਾ ਹੈ, ਜਿਹੜੀਆਂ ਉਹਦੀਆਂ ਗੱਲਾਂ ਤੋਂ ਲੱਗਿਆ ਕਿ ਬਈ ਮੈਂ ਇਹਨੂੰ ਫੜਨਾ ਹੈ, ਮੇਰੀ ਸੀਆਈਡੀ ਦੀ ਟੀਮ ਲੱਗੀ ਹੋਈ ਹੈ, ਮੈਂ ਇਹਦੀ ਤਲਾਸ਼ 'ਚ ਹਾਂ ਬੜੇ ਚਿਰ ਤੋਂ।
ਗੈਂਗਸਟਰ,
ਲੇਕਿਨ ਅੱਜ ਫੋਟੋਆਂ ਪੇਸ਼ ਕੀਤੀਆਂ ਗਈਆਂ ਉਸ ਬੰਦੇ ਨੂੰ ਜਿਹੜਾ ਡੀਐਸਪੀ ਭਿੱਖੀਵਿੰਡ ਹੈ, ਭਿੱਖੀ ਭਿੱਖੀਵਿੰਡ ਦਾ ਡੀਐਸਪੀ ਹੈ ਤੇ ਐਸਐਚਓ, ਉਹਨਾਂ ਦੇ ਹੱਥਾਂ 'ਚ ਉਹ ਕੋਲੇ ਖੜੇ ਆ ਤੇ ਦੋ ਪੁਲਿਸ ਦੇ ਮੁਲਾਜ਼ਮ ਉਹਨੂੰ ਭਜਾ ਰਹੇ ਹੈ।
ਭਿੱਖੀਵਿੰਡ ਜੀ,
ਇਹ ਫੋਟੋਆਂ ਸੁਖਪਾਲ ਜੀ ਕੋਲੇ ਆ, ਤੁਹਾਨੂੰ ਭੇਜ ਵੀ ਦੇਣਗੇ, ਇਹ ਐਸਐਸਪੀ ਸਾਹਿਬ ਨੂੰ ਵੀ ਦੇਤੀਆਂ। ਇਹਦੇ ਤੋਂ ਹੁਣ ਕੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗੈਂਗਸਟਰਾਂ ਨੂੰ ਤੇ ਡਰੱਗ ਮਾਫੀਆ ਨੂੰ ਖੁਦ ਬ ਖੁਦ ਜਿਹੜੀ ਹੈ ਪੁਲਿਸ ਤੇ ਇਹ ਜਿਹੜੀ ਸਰਕਾਰ ਹੈ ਭਗਵੰਤ ਸਿੰਘ ਮਾਨ ਹੋਰਾਂ ਦੀ, ਇਹ ਸ਼ਹਿ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੂਕ ਦਰਸ਼ਕ ਬਣ ਕੇ ਦੇਖ ਰਹੇ, ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਹੈ।
ਅਫਸਰ ਸ਼ਾਹੀ ਹੈ ਜਿਹੜੀ, ਉਹ ਬਿਲਕੁਲ ਲਥਾਰਜਿਕ ਹੋ ਚੁੱਕੀ ਹੈ। ਅੱਜ ਮੰਨ ਕੇ ਤੁਸੀਂ ਮੰਨਣਾ ਨਹੀਂ, ਨਾ ਕੇਵਲ ਸਾਡੇ ਬੰਦੇ ਕੁੱਟੇ, ਜਿਹੜੀ ਤਰਨ ਤਾਰਨ ਦੀ ਪੁਲਿਸ ਤੇ ਵੀ ਅੱਜ ਇਹ ਜਿਹੜੇ ਬੰਦੇ ਆ ਗਲ ਪੈ ਗਏ ਕਈ ਥਾਂ ਮਾੜੇ ਮੇਘੀ ਦੇ, ਮਾੜੇ ਮੇਘੇ ਦੇ।
ਮਾੜੀ ਮੇਘੇ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਆ ਜਿਹੜਾ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ ਤਰਨ ਤਾਰਨ ਦੇ ਵਿੱਚ, ਇਹ ਦੋਨੇ ਅਫਸਰਾਂ ਨੂੰ ਅਸੀਂ ਦੱਸਿਆ, ਨਾਲ ਹੀ ਰਿਕੁਐਸਟ ਕੀਤੀ ਹੈ ਕਿ ਸਾਡੇ ਦੋ ਚਾਰ ਸਰਪੰਚ ਹੈ ਜਿਹੜੇ ਜਿਹੜੇ ਨੌਸ਼ਹਿਰਿਆਂ ਦੇ ਰਹਿ ਗਏ, ਉਹਨਾਂ ਦੇ ਲਈ ਗੋਲੀ ਚੱਲਣ ਕਰਕੇ ਉਹ ਭੱਜ ਗਏ। ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖੋ, ਅਸੀਂ ਵੀ ਉਹਨਾਂ ਨਾਲ ਗੱਲ ਕਰਦੇ ਹਾਂ ਤਾਂ ਜੋ ਉਹਨਾਂ ਦੇ ਕਾਗਜ਼ ਲਏ ਜਾਣ। ਸੋ ਇਹ ਸਾਰੇ ਘਟਨਾਕ੍ਰਮ ਬਾਰੇ ਜਿਹੜਾ ਇਹਨਾਂ ਨੂੰ ਜਾਣੂ ਕਰਵਾਇਆ, ਉਹਨਾਂ ਨੇ ਯਕੀਨ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, ਪਰਚਾ ਦੇਵਾਂਗੇ। ਜੇ ਪਰਚਾ ਨਹੀਂ ਹੁੰਦਾ ਤਾਂ ਫਿਰ ਅਸੀਂ ਅਗਲੀ ਜਿਹੜੀ ਕਾਰਵਾਈ ਹੈ ਉਹ ਅਸੀਂ ਆਉਣ ਵਾਲੇ ਦਿਨਾਂ 'ਚ ਫਿਰ ਐਸਐਸਪੀ ਤੇ ਡੀਸੀ ਦਾ ਘਿਰਾਓ ਰੱਖਣਾ। ਅਸੀਂ ਥੱਲੇ ਛੋਟੇ ਬੰਦੇ ਦਾ ਕਿਸੇ ਦਾ ਨਹੀਂ ਰੱਖਣਾ, ਪਰ ਉਹਨਾਂ ਚਿੱਕਰ ਅਸੀਂ ਦਮ ਨਹੀਂ ਲੈਣਾ। ਹੁਣ ਇਹ ਵੀ ਪਤਾ ਲੱਗਿਆ ਕਿ ਕੁਝ ਲੋਕਾਂ ਨੇ ਆਪਣੇ ਸੱਟਾਂ ਮਾਰ ਕੇ ਦੂਜੀ ਧਿਰ ਦੇ, ਕਿਉਂਕਿ ਇਹ ਰਿਵਾਜ ਹੈ ਇੱਥੇ ਕ੍ਰਾਸ ਪਰਚੇ ਦਾ, ਵੀ ਨਾਲ ਇਹਨਾਂ ਦੇ ਬੰਦੇ ਦਾਖਲ ਕਰਾ ਕੇ ਤੇ ਅਸੀਂ ਇਹਨਾਂ ਦੇ ਪਰਚਾ ਕਰਾ ਦੇਵਾਂਗੇ। ਇਸ ਤਰ੍ਹਾਂ ਦਾ ਘਟਨਾਕ੍ਰਮ ਵੀ ਹੋਇਆ ਤੇ ਆਹ ਇਸੇ ਹੀ ਪੋਰਚ ਦੇ ਥੱਲੇ ਧਰਨਾ ਲਾਵਾਂਗੇ, ਫੇਰ ਜਾਣ ਨਹੀਂ ਦਿਆਂਗੇ ਕਿਸੇ ਨੂੰ ਬਾਹਰ। ਸੋ ਸਮਾਂ ਥੋੜਾ ਰਹਿ ਗਿਆ, ਦੋ ਸਾਲ ਰਹਿ ਗਏ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਹੜਾ ਗੱਲਾਂ ਕਰਕੇ ਤੁਸੀਂ ਸਰਕਾਰ ਲੈ ਕੇ ਆਏ ਸੀ, ਬਦਲਾਅ ਦੀ ਸਰਕਾਰ, ਅੱਜ ਲੋਕਾਂ ਨੇ ਤੁਹਾਡਾ ਬਦਲਾਅ ਵੇਖ ਲਿਆ ਹੈ ਔਰ ਤੁਹਾਡੇ ਨਾਲ ਉਹ ਹੋਣੀ ਹੈ ਜਿਹੜੀ ਕਦੇ ਕਿਸੇ ਨਾਲ ਨਾ ਹੋਈ ਹੋਵੇ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਆ ਬੰਦੇ ਤੁਰੇ ਫਿਰਦੇ ਆ, ਆ ਇਹਨਾਂ ਦੇ ਐਮਐਲਏ ਸਾਹਿਬਾਨ, ਇਹਨਾਂ ਨੂੰ ਵੀ ਕੋਈ ਥਾਂ ਨਹੀਂ ਹੋਣੀ ਜਿਸ ਤਰ੍ਹਾਂ ਦੇ ਇਹਨਾਂ ਨੇ ਹਾਲਾਤ ਬਣਾਏ। ਸੋ ਅੱਜ ਮੈਂ ਇਸ ਗੱਲ ਦੀ ਪੂਰੀ ਦੀ ਨਿੰਦਾ ਕਰਦਾ ਔਰ ਆਪਦੇ ਵਰਕਰਾਂ ਨੂੰ ਕਹਿਣਾ, ਤਕੜੇ ਰਹੋ, ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਹੈ, ਬਿਲਕੁਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਕਿਸੇ ਵਰਕਰ ਤੇ ਆਂਚ ਆਏਗੀ, ਅਸੀਂ ਸਾਰੇ ਲੀਡਰ ਸਾਹਿਬਾਨ ਉਹਦੇ ਨਾਲ ਖੜੇ ਰਵਾਂਗੇ ਔਰ ਆਂਚ ਨਹੀਂ ਆਉਣ ਦਿਆਂਗੇ। ਔਰ ਆਹ ਕਾਰਵਾਈ ਦਾ ਸਾਨੂੰ ਯਕੀਨ ਦਿਵਾਇਆ ਵੀ ਕਾਰਵਾਈ ਕਰਾਂਗੇ, ਨਾ ਕੀਤੀ ਤਾਂ ਫਿਰ ਅਸੀਂ ਐਸਐਸਪੀ ਦਾ ਤੇ ਡਿਪਟੀ ਕਮਿਸ਼ਨਰ ਦਾ ਘਿਰਾਓ ਕਰਾਂਗੇ।
ਵੜਿੰਗ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਗੈਂਗਸਟਰ ਜਿਹੜਾ ਰੋਹਿਤ ਜੀ ਕਹਿ ਰਹੇ ਕਿ ਆਪਾਂ ਵੀ ਸਾਡੇ ਵੀ ਵਾਂਟਡ ਹੈ, ਕੁਝ ਇਸ ਤਰ੍ਹਾਂ ਦੀ ਹੋਰ ਵੀ ਗੈਂਗਸਟਰ ਤੁਹਾਨੂੰ ਲੱਗਦਾ ਕਿ ਇਹਨਾਂ ਦੇ
ਸਾਰੇ ਸਾਰੇ ਥਾਵਾਂ ਤੇ ਐਵੇਂ ਹੀ ਕੁਝ ਨੌਸ਼ਹਿਰਾ ਪੰਨੂਆਂ ਚ ਵੀ, ਕਿਉਂਕਿ ਜਿਹੜੇ ਤਸਕਰੀ ਕਰਦੇ ਐ, ਨਸ਼ੇ ਦਾ ਕਾਰੋਬਾਰ ਕਰਦੇ ਐ, ਜਾਂ ਜਿਹੜੇ ਇਹੋ ਜਿਹੇ ਗੈਂਗਸਟਰ ਐ, ਉਹਨਾਂ ਨੂੰ ਪੁਲਿਸ ਦੀ ਤੇ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸ਼ਹਿ, ਇਸ ਕਰਕੇ ਸਾਰਾ ਕੰਮ ਕੀਤਾ, ਉਹਨਾਂ ਨੂੰ ਸਰਪੰਚ ਬਣਾਇਆ ਜਾ ਰਿਹਾ ਹੈ। ਤੁਸੀਂ ਵੇਖੋ ਨਾ, ਆ ਜਿਹੜੇ ਬੰਦੇ ਨੂੰ ਪੁਲਿਸ ਭਾਲ ਰਹੀ ਹੈ ਤੇ ਪੁਲਿਸ ਨੇ ਕੋਲੇ ਆ ਕੇ ਛੱਡਤਾ, ਉਹਨਾਂ ਨੂੰ ਸਰਪੰਚ ਬਣਾ ਰਿਹਾ ਉੱਥੋਂ ਦਾ।
ਧੁੰਨ ਧੁੰਨ ਸਾਹਿਬ। ਸੋ ਇੱਥੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਇਹੋ ਜਿਹੇ ਮਾੜੇ ਅਨਸਰਾਂ ਨੂੰ? ਸਾਡੀ ਸਰਕਾਰ 'ਚ ਵੀ ਮਾੜਾ ਮੋਟਾ ਉਨੀ ਇੱਕੀ ਹੋਇਆ, ਲੇਕਿਨ ਅਸੀਂ ਜਿਹੜਾ ਇਸ ਤਰ੍ਹਾਂ ਦੇ ਗੈਂਗਸਟਰ ਸੀਗੇ ਜਾਂ ਤਸਕਰੀ ਕਰਦੇ ਸੀ, ਉਹਨਾਂ ਨੂੰ ਅਸੀਂ ਕਦੇ ਸਰਪੰਚੀ ਦਾ ਮੌਕਾ ਨਹੀਂ ਸਾਡੇ ਬੰਦਿਆਂ ਨੇ ਕਦੇ ਦਿੱਤਾ। ਸੋ ਇਹ ਮਾੜੀ ਪਿਰਤ ਹੈ ਔਰ ਸਾਡੇ ਬੰਦਿਆਂ ਨੂੰ ਇੱਕੀ ਦੀਆਂ ਇਕੱਤੀ ਪਾਉਣੀਆਂ ਹੁੰਦੀਆਂ, ਪਰ ਅਸੀਂ ਇਹ ਚਾਹੁੰਦੇ ਕਿ ਅਸੀਂ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ।
ਵਿਦੇਸ਼ 'ਚ ਬੈਠਾ ਗੈਂਗਸਟਰ ਇੱਕ ਅੰਮ੍ਰਿਤ ਬਾਠ ਹੈ ਜਿਹੜਾ ਕਿ ਉਹ ਕਾਲਾਂ ਕਰਕੇ ਸਰਪੰਚੀ ਨਾਲ ਲੜਨ ਦੀ ਗੱਲ ਕਰ ਰਿਹਾ।
ਉਹ ਯਾਰ ਗੱਲ ਇਹ ਆ ਵੀ ਇਹ ਹੁਣ ਇਹ ਪੁਲਿਸ ਹੁੰਦੀ ਸੀ ਮਾਰਸ਼ਲ, ਇਹਨੇ ਅੱਤਵਾਦ ਦੇ ਸਮੇਂ ਬੜਾ ਕੰਮ ਕੀਤਾ, ਇਹ ਅੱਤਵਾਦ ਦਾ ਖਾਤਮਾ ਕੀਤਾ ਇਸੇ ਪੰਜਾਬ ਦੀ ਪੁਲਿਸ ਨੇ। ਲੇਕਿਨ ਹੁਣ ਪੁਲਿਸ ਨੂੰ ਬਿਲਕੁਲ ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ ਜਿਹਦੇ ਨਾਲ ਇਸ ਪੁਲਿਸ ਦੀ ਹੇਠੀ ਹੋਊਗੀ। ਕੱਲੇ ਵਰਦੀ ਪਾਈ ਹੈ, ਇਹਨਾਂ ਕੋਲ ਬੰਦੂਕ ਹੀ ਹੈ, ਰੌਂਦ ਇਹਨਾਂ ਦੇ ਕੱਢੇ ਦੇ ਹੈ ਸਾਰੇ। ਸੋ ਮੇਰੇ ਕਹਿਣ ਦਾ ਮਤਲਬ, ਕਿਉਂਕਿ ਸਰਕਾਰ ਐਸੀ ਨਿਕੰਮੀ ਬਣ ਗਈ ਹੈ, ਸ਼ਹਿ ਕਿਹਨੇ ਦੇਣੀ ਹੁੰਦੀ ਹੈ? ਮੁੱਖ ਮੰਤਰੀ ਸਾਹਿਬ ਨੇ। ਹਜੇ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਕਮਜ਼ੋਰ ਹੋਵੇ ਤੇ ਫਿਰ ਕੰਮ ਕਿਵੇਂ ਚੱਲਣਾ ਹੈ? ਸੋ ਮੇਰੇ ਕਹਿਣ ਦਾ ਮਤਲਬ ਇਹ ਬਿਲਕੁਲ ਪੁਲਿਸ ਦਾ ਕਸੂਰ ਤਾਂ ਹੈਗਾ ਹੀ ਹੈਗਾ, ਨਾਲ ਸਰਕਾਰ ਦਾ ਕਸੂਰ ਹੈਗਾ। ਤੇ ਸਾਨੂੰ ਸਰਕਾਰ ਆ ਜਾਂਦੇ, ਜੇ ਦਸਾਂ ਦਿਨਾਂ ਦੇ ਵਿੱਚ ਗੈਂਗਸਟਰ ਤੁਹਾਨੂੰ ਕੋਈ ਲੱਭਿਆ ਤੇ ਆ ਗਿਆ ਤਾਂ ਕਹਿ ਦਿਓ, ਜੇ ਪੁਲਿਸ ਆਪਦੀ ਆਈ ਤੇ ਆ ਜੇ ਤੇ ਫਿਰ ਇਹ ਥੋੜੀ ਆ ਵੀ ਗੈਂਗਸਟਰ ਉੱਥੋਂ ਸਿੱਧੇ ਫੋਨ ਕਰਨ ਲੱਗ ਪੈਣ ਤੇ ਸਰਪੰਚੀਆਂ ਦੇ ਨਾਮਜ਼ਦ ਕਾਗਜ਼ ਦਾਖਲ ਕਰਾਉਣਾ। ਤੇ
ਅੱਜ ਜਿਹੜੇ ਕਾਗਜ਼ ਦਾਖਲ ਹੋਏ ਆ, ਉਸ ਤੋਂ ਬਾਅਦ ਕੀ ਹੋਏਗਾ?
ਆ ਅਸੀਂ
ਨਹੀਂ, ਅੱਜ ਦੇ ਸੱਚੇ
ਅਸੀਂ ਆ ਦਰਖਾਸਤ ਵੀ ਦਿੱਤੀ ਆ ਹੁਣ ਪੰਚਾਇਤੀ ਚੋਣਾਂ ਦੇ ਨਾਮਜ਼ਦ ਪੱਤਰ ਦਾਖਲ ਕਰਾਉਣ ਲਈ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਦੇ ਰਹੇ ਹਾਂ।
ਜਿਹੜੀ ਤੁਸੀਂ ਕਹਿ ਰਹੇ ਸੀ ਕਾਗਜ਼ ਨਹੀਂ ਦਾਖਲ ਹੋਏ ਤੇ ਉਸ ਨੂੰ ਲੈ ਕੇ ਫਿਰ ਕਿਸ ਤਰ੍ਹਾਂ ਕਰ ਰਹੇ ਉਹ ਡਿਪਟੀ ਕਮਿਸ਼ਨਰ ਕੀ ਕਹਿ ਰਹੇ?
ਉਹ ਜੀ ਅਸੀਂ ਡਿਪਟੀ ਕਮਿਸ਼ਨਰ ਨੂੰ ਕਿਹਾ ਵੀ ਉਹ ਲਿਖੋ ਤੁਸੀਂ ਕਿ ਪੁਲਿਸ ਉੱਥੇ ਗਲਤੀ ਕਰਕੇ ਉੱਥੇ ਗੋਲੀ ਗੋਲੀ ਚੱਲਣ ਕਰਕੇ ਦਾਖਲ ਨਹੀਂ ਹੋ ਸਕੇ। ਇਲੈਕਸ਼ਨ ਕਮਿਸ਼ਨ ਉਹ ਕਹਿੰਦੇ ਮੈਂ ਆਪਦੀ ਰਿਪਰੈਜ਼ੈਂਟੇਸ਼ਨ ਭੇਜਦਾ ਹੈ, ਅਸੀਂ ਉਹਨਾਂ ਨੂੰ ਆਪਦੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਉਹ ਗਾਂਹ ਲਿਖ ਕੇ ਭੇਜਣਗੇ, ਅਸੀਂ ਫਿਰ ਇਲੈਕਸ਼ਨ ਕਮਿਸ਼ਨ ਨਾਲ ਪ੍ਰੋਸੀਡ ਕਰਾਂਗੇ।